ਜਿਨ ਗੁਰ ਪ੍ਰਤਾਪ ਦੇ ਦਰਸ਼ਨ ਨਹੀਂ ਕੀਤੇ, ਉਹਨੂੰ ਪਤਾ ਹੀ ਨਹੀਂ ਮਹਾਰਾਜ ਦੇ ਇਤਿਹਾਸ ਦਾ। ਜਿਹੜੇ ਬੇਪੁੱਤਰ ਵਾਲੇ ਸੁਣਨਗੇ, ਜੇ ਪੁੱਤਰ ਦੀ ਇੱਛਾ ਚਾਹਣਗੇ,
ਪ੍ਰਾਪਤ ਹੋਏ ਸਾਹਿਤ ਗੁਣ ਆਛ।
ਉਹ ਅੱਛਿਆਂ ਗੁਣਾਂ ਦੇ ਸਮੇਤ ਲਾਇਕ ਪੁੱਤਰ ਪੈਦਾ ਹੋ ਜਾਣਗੇ ਉਹਨਾਂ ਦੇ।
ਕਰਿਓ ਗ੍ਰੰਥ ਗੁਰ ਕੀਰਤ ਕੇਰੋ।
ਇਹ ਗੁਰੂ ਸਾਹਿਬ ਦੀ ਕੀਰਤੀ ਦਾ 12ਵੀਂ ਰਾਤ ਸਮਾਪਤ ਕੀਤੀ ਹੈ, ਰਚਿਆ ਨਵਾਂ ਪਾਤਸ਼ਾਹ ਦੀ ਕਥਾ ਤੱਕ।
ਪਠਨ ਸ਼ਰਵਣ ਫਲ ਪਾਏ ਬਡੇਰੋ।
ਜਿਹੜਾ ਪੜ੍ਹੇਗਾ ਸੁਣੇਗਾ ਬੜਾ ਭਾਰੀ ਫਲ ਪਾਵੇਗਾ।
ਸ੍ਰੀ ਸਤਿਗੁਰ ਕੇ ਅਨੇਕ ਬਿਲਾਸਾ।
ਗੁਰੂ ਸਾਹਿਬ ਦੇ ਅਨੇਕ ਪ੍ਰਕਾਰ ਦੇ ਜਿਹੜੇ ਬਿਲਾਸ ਕੌਂਤਕ ਹਨਗੇ,
ਗੁਪਤ ਬਿਦਤ ਸਭ ਹੋਏ ਪ੍ਰਕਾਸ਼ਿਆ।
ਉਹਨਾਂ ਨੂੰ ਜਿਹੜੇ ਗੁਪਤ ਹੈ, ਜਿਹੜੇ ਪ੍ਰਗਟ ਹੈ, ਸਾਰਿਆਂ ਦੀ ਰੋਸ਼ਨੀ ਹੋ ਜੂ ਮਹਾਰਾਜ ਜਸ ਸੁਣਨੇ ਕਰਕੇ, ਮਹਾਰਾਜ ਦੀ ਕਥਾ ਪੜ੍ਹਨੇ ਕਰਕੇ। ਜਿਨ ਗੁਰ ਪ੍ਰਤਾਪ ਦੇ ਦਰਸ਼ਨ ਨਹੀਂ ਕੀਤੇ, ਉਹਨੂੰ ਪਤਾ ਹੀ ਨਹੀਂ ਮਹਾਰਾਜ ਦੇ ਇਤਿਹਾਸ ਦਾ।
ਅਜਰ ਜਰਨ ਆਦਿਕ ਗੁਣ ਘਨੇ।
ਅਜਰ ਸ਼ਕਤੀ ਆਦਿਕਾਂ ਨੂੰ ਜਾਣਗੇ, ਜਿਹੜੇ ਗੁਣ ਉਸ ਪੁਰਖ ਨੂੰ ਪ੍ਰਾਪਤ ਹੋ ਜਾਣਗੇ।
ਸਭ ਕੋ ਜਾਣੈ ਬਹੁ ਬਿਧ ਭਨੇ।
ਸਾਰਿਆਂ ਦੇ ਤਾਈਂ ਜਾਣ ਲਏਗਾ ਬਹੁਤ ਤਰੀਕਿਆਂ ਨਾਲ ਜੋ ਕਥਨ ਕੀਤੇ ਹੋਏ ਨੇ ਇਸ ਵਿੱਚ ਪੁਸਤਕ ਵਿੱਚ।
ਸੁਨਹਿ ਅਸੁਤ ਸੁਤ ਕੋ ਚਿਤ ਬਾਂਛ।
ਜਿਹੜੇ ਬੇਪੁੱਤਰ ਵਾਲੇ ਸੁਣਨਗੇ, ਜੇ ਪੁੱਤਰ ਦੀ ਇੱਛਾ ਚਾਹਣਗੇ,
ਪ੍ਰਾਪਤ ਹੋਏ ਸਾਹਿਤ ਗੁਣ ਆਛ।
ਉਹ ਅੱਛਿਆਂ ਗੁਣਾਂ ਦੇ ਸਮੇਤ ਲਾਇਕ ਪੁੱਤਰ ਪੈਦਾ ਹੋ ਜਾਣਗੇ ਉਹਨਾਂ ਦੇ।
ਸੁਨਹਿ ਦਾਰਦੀ ਧਨ ਕੋ ਪਾਵੈ।
ਜੇ ਕੋਈ ਦਲਿੱਦਰੀ ਸੁਣਨਗੇ ਗੁਰੂ ਸਾਹਿਬ ਦੇ ਜਸ ਨੂੰ, ਉਹ ਧਨ ਨੂੰ ਪ੍ਰਾਪਤ ਕਰ ਲੈਣਗੇ।
ਸਤਿਗੁਰ ਮਹਿ ਸਰਦਾ ਬਿਰਧਾਵੈ।
ਜਿਹਦੀ ਸਤਿਗੁਰਾਂ ਸਰਧਾ ਵੱਧ ਜਾਵੇਗੀ, ਉਹ ਨਿਹਾਲ ਹੋ ਜਾਣਗੇ।
ਜੁਗ ਲੋਕਨ ਕਲਿਆਣ ਉਪਾਵੈ।
ਇਉਂ ਦੋਹਾਂ ਲੋਕਾਂ 'ਚ ਮੁਕਤੀ ਮਹਾਰਾਜ ਕਲਿਆਣ ਸੁਖ ਪੈਦਾ ਕਰਨਗੇ ਜਗਤ ਗੁਰੂ ਜੀ।
ਸਿੱਖੀ ਕੀ ਬਿਧ ਉਰ ਉਪਜਾਵੈ।
ਇਉਂ ਸਿੱਖੀ ਦਾ ਤਰੀਕਾ ਉਹਨਾਂ ਦਿਲ 'ਚ ਪੈਦਾ ਹੋ ਜੂ ਕਿ ਸਿੱਖੀ ਕੀ ਚੀਜ਼ ਹੈ, ਉਹਨੂੰ ਅਸੀਂ ਧਾਰਨ ਕਰਨਾ ਹੈ।
ਕਲ ਮਲ ਬਿਨਸਹਿ ਨਾਮ ਸੋ ਧਿਆਵਨ।
ਮਹਾਰਾਜ ਦੇ ਨਾਮ ਧਿਆ ਕੇ ਕਲਬਲਾਟ ਪਾਉਣ ਵਾਲੇ ਪਾਪ ਵੀ ਸਭ ਨਾਸ ਹੋ ਜਾਣਗੇ।
ਸਨੇ ਸਨੇ ਹੋਇ ਹੈ ਮਨ ਪਾਵਨ।
ਹੌਲੀ ਹੌਲੀ ਮਨ ਵੀ ਉਹਨਾਂ ਗੁਰਮੁਖਾਂ ਦਾ ਪਵਿੱਤਰ ਹੋ ਜਾਏਗਾ।
ਭਗਤ ਵਿਰਾਗ ਹਿਰਦੇ ਉਪਜੰਤ।
ਉਹਨਾਂ ਅੰਦਰ ਪਰਮੇਸ਼ਰ ਦੀ ਭਗਤੀ ਤੇ ਵਿਰਾਗ ਪੈਦਾ ਹੋ ਜਾਏਗਾ।
ਸਤ ਸੰਗਤ ਮਿਲ ਹੋਇ ਹੈ ਸੰਤ।
ਸਤ ਸੰਗਤ ਦੇ ਨਾਲ ਮਿਲ ਕੇ ਉਹ ਵੀ ਸ੍ਰੇਸ਼ਟ ਮਹਾਤਮਾ ਸਵਾਸ ਗ੍ਰਾਸ ਜਪਣ ਵਾਲੇ ਬਣ ਜਾਣਗੇ।
ਮੋਹ ਮਹਿ ਸ਼ਕਤ ਨਾ ਹੁਤੀ ਬਿਸਾਲਾ।
ਭਾਈ ਸਾਹਿਬ ਜੀ ਕਹਿੰਦੇ ਮੇਰੇ 'ਚ ਤਾਕਤ ਨਹੀਂ ਸੀ ਇੰਨੀ ਗੁਰੂ ਸਾਹਿਬ ਦੀ ਕਥਾ ਰਚਣ ਦੀ।
ਵਰਤ ਲਾਲਸਾ ਰਹੀ ਸੋ ਚਾਲਾ।
ਇਉਂ ਸ੍ਰੇਸ਼ਟ ਚਾਲੀ ਵਾਲੀ ਮਰਿਆਦਾ ਵਾਲੀ ਲਾਲਸਾ ਮੇਰੇ ਅੰਦਰ ਵੱਧਦੀ ਰਹੀ ਸੀ।
ਆਪਣੀ ਕਥਾ ਆਪ ਬਨਵਾਈ।
ਇਹ ਸਤਿਗੁਰਾਂ ਨੇ ਆਪ ਹੀ ਮੇਰੇ ਪਾਸੋਂ ਆਪ ਦੀ ਕਥਾ ਰਚਵਾਈ ਹੈ।
ਦਾਸ ਜਾਨ ਮੁਝ ਦਈ ਬਡਾਈ।
ਇੱਕ ਮੈਨੂੰ ਆਪ ਦਾ ਸੇਵਕ ਜਾਣ ਕੇ ਭਾਈ ਸੰਤੋਖ ਸਿੰਘ ਕਹਿੰਦੇ ਵਡਿਆਈ ਦਿੱਤੀ ਹੈ, ਉਹਨੇ ਆਪ ਦੀ ਕਥਾ ਆਪ ਮਹਾਰਾਜ ਰਚਾਈ ਹੈ ਮੇਰੇ ਪਾਸ।
ਸੁਰ ਸਰ ਸਮ ਗੁਰ ਕੀਰਤ ਪਾਵਨ।
ਗੁਰੂ ਸਾਹਿਬ ਦੀ ਮਹਿਮਾ ਗੰਗਾ ਦੀ ਨਿਆਈ ਪਵਿੱਤਰ ਹੈ, ਜਾਣਨਾ ਕਰੋ।